ਅੱਜ ਬਡਾਲੇ ਪਿੰਡ ਦੇ ਵਿੱਚ ਆਪਾਂ ਤਕਰੀਬਨ ਘਰ ਘਰ ਦੇ ਵਿੱਚ ਜਿੱਥੇ ਸਾਨੂੰ ਕਾਲਾਂ ਆਉਂਦੀਆਂ ਉੱਥੇ ਜਾ ਰਹੇ ਹਾਂ, ਤੇ ਇੱਕ ਬੜੀ ਇੱਥੇ ਦੀ ਪਿੰਡਾਂ ਦੇ ਵਿੱਚ ਇੱਧਰ ਜ਼ਿਆਦਾ ਬਹੁਤ ਸਿੱਖੀ ਨਾਲ ਬਹੁਤ ਬੱਚੇ ਜੋੜੇ ਹੋਏ ਆ, ਘਰ ਘਰ ਦੇ ਵਿੱਚ ਸਿੱਖੀ ਆ, ਅੰਮ੍ਰਿਤ ਛਕੇ ਆ, ਹਨਾ। ਚਾਹੇ ਜਿੱਦਾਂ ਉਧਰਲੇ ਪਾਸੇ ਅਸੀਂ ਏਰੀਏ 'ਚ ਗਏ ਤਾਂ ਕਿੱਦਾਂ ਅ, ਧਰਮ ਈਸਾਈ ਧਰਮ ਵੱਲ ਜਾਂ ਕਰੀਏ ਧਰਮ ਪਰਿਵਰਤਨ ਨਾਲ ਬਹੁਤ ਲੋਕਾਂ ਨੇ ਅ, ਚਲੇ ਗਏ। ਪਰ ਜੇ ਘਰਾਂ ਦੇ ਵਿੱਚ ਗਰੀਬੀ ਹੈ, ਇੱਕ ਬਹੁਤ ਜ਼ਿਆਦਾ ਇਹ ਧਾਰਨਾ ਆਉਂਦੀ ਆ ਵੀ ਅ, ਵੀ ਗਰੀਬੀ ਸੀਗੀ ਤੇ ਸਾਨੂੰ ਕਿਤੋਂ ਮਿਲਦਾ ਨਹੀਂ ਸੀ ਤਾਂ ਆਪਾਂ ਉੱਧਰ ਚਲੇ ਗਏ। ਪਰ ਇਹ ਲੋਕ ਵੀ ਦੇਖਣ ਵਾਲੇ ਆ ਵੀ ਕਿਵੇਂ ਜਿਵੇਂ ਜੇ ਘਰ ਦੇ ਵਿੱਚ ਵੀ ਕੁਛ ਹੈ ਨਹੀਂ, ਪਰ ਸਿੱਖੀ ਨਾਲ ਹਰੇਕ ਬੰਦੇ ਨੇ ਅੰਮ੍ਰਿਤ ਛਕਿਆ ਆ, ਗੁਰਬਾਣੀ ਨਾਲ ਲੱਗੇ ਆ। ਇੱਕੋ ਹੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ, ਕੋਈ ਇੱਥੇ ਜਗ੍ਹਾ ਨਹੀਂ, ਕੋਈ ਕਿਤੇ ਡੇਰਾ ਨਹੀਂ, ਗੁਰੂ ਘਰ ਸਾਰੇ ਗੁਰੂ ਘਰ ਜਾਂਦੇ ਆ। ਇਹ ਸਭ ਤੋਂ ਵੱਡੀ ਗੱਲ ਹੈ ਇਹ ਬਡਾਲੇ ਪਿੰਡ ਦੀ। ਮੈਂ ਜਿੱਦਣ ਦਾ ਇਸ ਪਿੰਡ ਦੇ ਵਿੱਚ ਆਇਆ ਹੋਇਆ ਵੀ ਇਹ ਦੇਖਣ ਨੂੰ ਮਿਲੇ ਵੀ ਸਾਰੇ ਹੀ ਇੱਕ ਇੱਕ ਗੁਰਦੁਆਰਾ ਸਾਹਿਬ ਆ ਨਾ ਬਾਈ, ਇੱਕੋ ਹੀ ਗੁਰਦੁਆਰਾ ਸਾਹਿਬ ਆ ਜਿਹੜੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਆ।
ਹਾਂਜੀ, ਇੱਕ ਹੀ।
ਹੁਣ ਅਸੀਂ ਇਸ ਘਰ ਦੇ ਵਿੱਚ ਆਏ ਆ, ਇਹ ਬ- ਇਹ ਵੀਰ ਦੀ ਜ਼ਮੀਨ ਨਹੀਂ ਹੈਗੀ, ਬਿਲਕੁਲ ਵੀ ਜ਼ਮੀਨ ਨਹੀਂ ਹੈਗੀ ਬਾਈ ਦੱਸਦਾ, ਤੇ ਬੱਚੇ ਆਏ ਘਰ ਦੇ ਵਿੱਚ ਬੇਟੀ ਪਾਠ ਕਰ ਰਹੇ ਆ ਤੇ ਉਹਦਾ ਅ, ਅ, ਨਾ ਕਿ ਉਹਦੇ ਨਰਸਿੰਗ ਦੀ ਸੀਟ ਜਿਹੜੀ ਨਿਕਲੀ ਹੋਈ ਆ, ਪਰ ਫੀਸ ਕਾਰਨ ਤੇ ਉਹ ਸੀਟ ਜਿਹੜੀ ਆ ਉਹ ਭੈਣ ਦੱਸਦੀ ਆ। ਇਹ ਬਾਈ ਜ਼ਮੀਨ ਬਿਲਕੁਲ ਨਹੀਂ ਹੈਗੀ ਭੈਣੇ?
ਨਾ, ਇੱਕ ਮਰਲਾ ਨਹੀਂ, ਜਿੱਥੇ ਮਰਜ਼ੀ ਪੁੱਛ ਸਕਦੇ ਆ।
ਜ਼ਮੀਨ ਨਹੀਂ ਹੈਗੀ।
ਅੱਛਾ, ਇੱਕ ਮਰਲਾ ਜ਼ਮੀਨ ਨਹੀਂ। ਬਾਈ ਕੀ ਕਰਦੇ ਆ?
ਇੱਕ ਮਰਲਾ।
ਬਾਈ ਕੀ ਕਰਦੇ ਤੁਸੀਂ?
ਮੈਂ ਭੱਠੇ ਤੇ ਜਾਣਾ।
ਅੱਛਾ, ਇੱਟਾਂ ਵਾਲੇ ਭੱਠੇ ਤੇ ਲੱਗੇ ਪਏ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਕਿੰਨਾ ਪਾਣੀ ਸੀਗਾ ਇੱਥੇ ਘਰ ਦੇ ਵਿੱਚ?
ਪਾਣੀ ਆਵੇ ਨਾ।
ਇੰਨਾ ਇੰਨਾ ਤੇ ਅੰਦਰਾਂ ਚ ਗਏ ਤਾਂ ਪਹਿਲੀ ਨਿਸ਼ਾਨੀ ਤੇ ਕੀ ਪਹਿਲੀ ਨਿਸ਼ਾਨੀ ਤੋਂ ਟੱਪਿਆ ਸੀਗਾ।
ਟੱਪਿਆ ਸੀਗਾ ਨਾ। ਹਾਂ, ਇਹ ਤਾਂ ਤੇਈ ਦੇ ਵਿੱਚ ਵੀ ਇੰਨਾ ਆ ਗਿਆ
ਹਾਂ, ਇਹ ਦੋ ਹਜ਼ਾਰ ਹਾਂ ਤੇਈ।
ਹਾਂਜੀ, ਆਹ ਸਾਰੀ ਤੂੜੀ ਗਲਦੀ ਗਲ ਗਈ ਹੈ।
ਤੋੜ ਤੋੜ। ਤੇ ਅਹ, ਇੱਕ ਭੈਣੇ ਸਭ ਤੋਂ ਵੱਡੀ ਗੱਲ ਆ ਨਾ ਵੀ ਜਿਹੜਾ ਬੱਚੇ ਤੁਸੀਂ ਪਾਠ ਕਰ ਰਹੀਆਂ ਧੀਆਂ, ਮੈਨੂੰ ਬਹੁਤ ਵਧੀਆ ਇੱਕ ਤਸਵੀਰ
ਹਾਂਜੀ।
ਇਹ ਰੋਜ਼ ਹੀ ਦੋ ਟਾਈਮ ਇਹਨਾਂ ਨਾਲ ਪਾਠ।
ਲੱਗੀ।
ਅਸੀਂ ਅੰਮ੍ਰਿਤ ਛਕਣ ਲੱਗੇ, ਅਸੀਂ ਕਿਹਾ ਸੀ ਅਸੀਂ ਤੁਹਾਨੂੰ ਨਹੀਂ ਛਕਾਉਣਾ, ਅਸੀਂ ਛਕਣਾ। ਇਹਨਾਂ ਕਿਹਾ ਅਸੀਂ ਪਹਿਲਾਂ ਛਕਣਾ ਹੈ।
ਵਾਹਿਗੁਰੂ ਵਾਹਿਗੁਰੂ। ਦੋਨਾਂ ਧੀਆਂ ਨੇ ਹਨਾ, ਦੋਨਾਂ ਨੇ।
ਹਾਂ, ਅਸੀਂ ਬਾਬੇ ਦੀਪ ਸਿੰਘ ਦੇ।
ਦੋਨਾਂ ਨੇ, ਬੇਟੇ ਨੇ ਵੀ ਛਕਿਆ ਹੈ।
ਅੱਛਾ, ਬੇਟੇ ਨੇ ਵੀ ਛਕਿਆ
ਹਾਂਜੀ ਹਾਂਜੀ।
ਸਾਰਿਆਂ ਨੇ ਛਕਿਆ ਵੀਰ ਜੀ।
ਹਨਾ। ਤੇ ਇੱਕ ਅਹ, ਬੱਚੀਆਂ ਦੀ ਹੁਣ ਜਿਹੜੀ ਆਪਾਂ ਨੂੰ ਸੀਟ ਜਿਹੜੀ ਬੱਚੀ ਅਹ, ਆਪਾਂ ਨੂੰ ਕਿਹੜੀ ਚੀਜ਼ ਦੀ, ਇੱਕ ਤਾਂ ਕੋਈ ਬੇਟੀ ਜਾਂਦੀ ਕਾਲਜ ਹਨਾ?
ਇੱਕ ਦਾ ਤਾਂ ਖਰਚਾ ਮਤਲਬ ਵੀ ਨਾ ਸਾਡੇ ਗਏ ਹੋਏ ਬੱਚੇ ਤੇ ਉਹ ਮਾੜਾ ਚੰਗਾ ਕਰਦੇ, ਕੁਛ ਇਹ ਆਪ ਕਰਦੇ ਆ, ਉਹਦਾ ਤਾਂ ਨਹੀਂ ਸਹੀ ਕਹਿ ਸਕਦੇ ਵੀ
ਮੈਂ ਉਹ ਝੱਲੀ ਆਉਣਾ ਇੱਕ ਦਾ ਤਾਂ
ਹਾਂ,
ਚੱਲਦਾ। ਇਹਦਾ ਨਹੀਂ ਸਾਡੇ ਤੋਂ ਝੱਲਿਆ ਜਾਣਾ ਕਿਉਂਕਿ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਸਾਲ ਦਾ ਖਰਚਾ ਕਿਹਾ ਉਹਨਾਂ ਨੇ, ਚਾਰ ਸਾਲ ਦੀ ਪੜ੍ਹਾਈ ਤੇ ਸਾਡੇ ਤੋਂ ਨਹੀਂ ਮਤਲਬ ਵੀ ਕਰਵਾਈ
ਨਹੀਂ ਨਹੀਂ ਨਹੀਂ,
ਔਖਾ ਹੈ।
ਜਾ ਸਕਦੀ।
ਠੀਕ ਆ।
ਤੁਸੀਂ ਆਪ।
ਬੱਚੀ ਪੜ੍ਹਨੇ ਵਾਲੀ ਆ ਬੱਚੀ
ਹਾਂਜੀ,
ਹਾਂ, ਇਹ
ਪੜ੍ਹ-
ਬਿਲਕੁਲ ਨੰਬਰ ਫੁੱਲ ਲਏ ਆ।
ਭੁੱਲਰ ਨਾਮ ਦੇ ਕੇ ਗਿਆ ਹੈ, ਬਾਰ੍ਹਵੀਂ ਚ ਫਸਟ ਆਉਂਦੀ ਰਹੀ ਆ।
ਹਾਂ ਹਾਂ, ਬਸ ਆਉਂਦੀ ਰਹੀ। ਵਾਹਿਗੁਰੂ ਵਾਹਿਗੁਰੂ।
ਹਾਂਜੀ।
ਚਲੋ ਆਪਾਂ ਕੋਈ ਗੱਲ ਨਹੀਂ, ਘਬਰਾਉਣਾ ਨਹੀਂ। ਬੱਚੀ ਦੀ ਜਿਹੜੀ ਸਾਰੀ ਇੱਕ ਸਾਲ ਦੀ ਫੀਸ ਆ ਜਿਹੜੀ ਹੈ ਨਾ, ਉਹ ਆਪਾਂ ਤਾਰਾਂਗੇ। ਠੀਕ ਹੈ ਜੀ। ਕਿਹੜੇ ਕਾਲਜ ਦੇ ਵਿੱਚ ਬੱਚੀ ਦੱਸੋ ਕਿਹੜਾ?
ਸੋਢੇ ਵਾਲੇ, ਮਤਲਬ ਉਹਨਾਂ ਸੋਲਾਂ ਤਰੀਕ ਦਿੱਤੀ ਹੋਈ ਲਾਸਟ, ਅੱਜ ਬਾਰਾਂ ਹੈ ਨਾ।
ਛੋਟੇ ਵਾਲੇ।
ਆਹ ਸੋਲਾਂ ਦਾ। ਹਾਂਜੀ, ਅੱਜ ਕਿੰਨੀ ਹੈ?
ਬਾਰਾਂ।
ਅੱਜ ਬਾਰਾਂ, ਤਿੰਨ ਦਿਨ ਹੈਗੇ ਆ।
ਤੇ ਉਹਨਾਂ ਹਾਂਜੀ, ਤਿੰਨ ਦਿਨ ਹੈ।
ਤਿੰਨ ਦਿਨ ਦੇ ਵਿੱਚ ਕੋਈ ਗੱਲ ਨਹੀਂ, ਆਪਾਂ ਬੱਚੀ ਦੀ ਫੀਸ ਜਿਹੜੀ ਆ ਸਿੱਧੀ ਕਾਲਜ ਦੇ ਵਿੱਚ ਤਾਰਾਂਗੇ।
ਤਿੰਨ ਦਿਨ ਹੈਗੇ।
ਠੀਕ ਆ।
ਤੇ ਹਾਂ, ਤੇ ਬਾਕੀ ਬਾਈ ਭੱਠੇ ਦੇ ਉੱਪਰ ਕਿੰਨੇ ਤੈਨੂੰ ਉੱਥੇ ਕੀ?
ਸਿੱਧੀ, ਹਾਂਜੀ ਹਾਂਜੀ। ਦਸ ਹਜ਼ਾਰ ਰੁਪਈਆ ਦਿੰਦੇ ਆ।
ਦਸ ਹਜ਼ਾਰ ਰੁਪਇਆ ਦਿੰਦੇ?
ਹੂੰ।
ਅੱਛਾ, ਉੱਥੇ ਦਿੰਦੇ ਆ, ਉਹਦੇ ਨਾਲ ਗੁਜ਼ਾਰਾ ਘਰ ਦਾ ਚੱਲਦਾ ਹਨਾ।
ਉਹਦੇ ਨਾਲ ਹੀ ਕਰਦੇ ਆ।
ਜ਼ਮੀਨ ਫਿਰ ਸੀਗੀ ਨਹੀਂ ਸ਼ੁਰੂ ਤੋਂ ਜਾਂ ਕਿਵੇਂ?
ਹੈਗੀ ਸੀ, ਪਾਣੀ ਆ ਕੇ ਰੁੜ ਗਈ ਦੋ ਹਜ਼ਾਰ ਤੇਈ ਚ। ਹਾਂ, ਬਹੁਤ ਤੂਫਾਨ ਆਇਆ ਜਦੋਂ।
ਅੱਛਾ, ਉਹ ਉਹ ਕਿੱਥੇ ਆ ਜ਼ਮੀਨ? ਉਹ ਦਰਿਆ ਵਾਲਾ?
ਉਹ ਇੱਧਰ ਆ।
ਅੱਛਾ, ਉਹ ਵਿੱਚੇ ਹੀ ਆ ਦਰਿਆ ਦੇ ਵਿੱਚ,
ਹੂੰ ਹੂੰ।
ਉਹ ਤਾਂ ਟਰਾਂਸਫਾਰਮ ਵੀ ਵੀਰੇ ਡਿੱਗ ਪਿਆ ਸੀ, ਨਹੀਂ ਨਿਕਲਿਆ ਸਾਡੇ ਤੋਂ, ਇਹ
ਉਹ ਬਣੀ ਨਹੀਂ ਜ਼ਮੀਨ।
ਲੱਭਾ ਹੀ ਨਹੀਂ ਉਹ।
ਬਿਮਾਰ ਹੋ ਗਏ ਸੀਗੇ, ਲੈਣ ਵੀ ਸਾਰੀ ਡਿੱਗ ਪਈ ਸੀਗੀ ਤੇ ਉਹ ਤੇ ਬਹੁਤ
ਹੂੰ ਹੂੰ
ਉਦੋਂ ਦਾ ਹੀ ਮੈਂ ਬਿਮਾਰ ਹੋਇਆ ਵਾਂ, ਮੇਰਾ ਵੀ ਨਹੀਂ ਸੂਤਰ ਆਉਣ ਡਿਆ।
ਰੇਤ ਚੜ ਗਈਆਂ ਵੀ ਟੈਨਸ਼ਨ ਦੇ ਨਾਲ ਹੀ।
ਹੂੰ ਅੱਛਾ, ਸੱਤ ਦੇ ਸੱਤ ਰੁੜ ਗਏ।
ਸੱਤ ਕਿੱਲੇ ਜ਼ਮੀਨ ਸੀ ਉੱਥੇ, ਸੱਤ ਦੀ ਸੱਤ ਹੀ ਰੁੜ ਗਈ ਹੈ।
ਇਸ ਐਤਕੀ ਦੀ ਗੱਲ ਨਹੀਂ ਹੈਗੀ, ਇੱਥੇ ਬਹੁਤ ਤੇਈ ਦੀ ਜ਼ਮੀਨ ਬਹੁਤ ਜ਼ਿਆਦਾ ਰੁੜੀ ਪਈ ਆ, ਹਜੇ ਤੱਕ ਬਣੀ ਨਹੀਂ ਉਹ।
ਸਾਡੇ ਇੱਥੇ
ਚੌਵੀ ਦੇ ਹੁਣ ਪੱਚੀ ਦੇ ਵਿੱਚ ਤਾਂ ਜਿਹੜੀ ਹੁਣ ਕਿੰਨੀ ਰੁੜ ਗਈ ਆ, ਦਰਿਆ ਵੱਖ ਵਹਿਣ 'ਚ ਜਾ ਕੇ ਜ਼ਮੀਨਾਂ ਦੀ ਇਹ ਤੇ ਹੀ ਫਿਰ ਕੇ ਫਿਰ ਮੁੜ ਕੇ ਆਪਣੇ ਵਹਿਣ 'ਚ ਚਲ ਗਿਆ।
ਹਾਂਜੀ। ਐਰਕੀ ਤਾਂ ਵੀਰੇ ਪੰਦਰਾਂ ਦਿਨ ਇੱਥੋਂ ਪਾਣੀ ਨਹੀਂ ਲੱਥਾ, ਐਰਕੀ ਤਾਂ ਪੰਦਰਾਂ ਦਿਨ ਇੱਥੋਂ ਨਹੀਂ ਲੱਥਾ। ਉਦੋਂ ਤਾਂ ਸਾਡੀ ਕੋਠੀ ਚੋਂ ਦੂਜੇ ਦਿਨ ਲਹਿ ਗਿਆ ਸੀ ਨਾ।
ਹਾਂ,
ਐਰਕੀ ਅਸੀਂ ਪੰਦਰਾਂ ਦਿਨ ਇੱਥੋਂ ਨਹੀਂ ਪਾਣੀ ਲੱਥਾ ਅਸੀਂ ਮਹੀਨੇ।
ਆ ਮੈਨੂੰ ਤੇਰਾਂ ਚੌਦਾਂ ਦਿਨ ਤਾਂ ਅਸੀਂ ਸੇਵਾ ਵੋਟਾਂ ਚੱਲੀਆਂ ਇੱਥੇ,
ਹਾਂ, ਵਾਹਵਾ ਦਿਨ ਹੋ ਗਏ, ਹਾਂਜੀ।
ਹਾਂਜੀ, ਬੱਚੇ ਤਾਂ ਅਸੀਂ ਲਿਆਂਦੇ ਹੀ ਘਰੇ ਮਹੀਨੇ ਪਿੱਛੋਂ ਤੇ ਅਸੀਂ ਵੀ ਪੰਦਰਾਂ ਦਿਨ ਹੀ ਘਰੇ ਆਏ ਆ।
ਤੇਰਾਂ ਚੌਦਾਂ ਦਿਨ ਤਾਂ ਸਾਡੀਆਂ ਘਰੇ ਆਏ ਆ, ਉਹ ਤੋਂ ਬਾਅਦ ਚ ਆਏ।
ਤੇ ਆਣ ਕੇ ਵੇਖਿਆ ਸਾਰਾ ਸਾਡਾ ਸਮਾਨ ਗਲ ਗਿਆ ਵਾ, ਸਮਾਨ ਅਸੀਂ ਛੱਤ ਤੇ ਕੱਢ ਕੇ ਸੁੱਟਿਆ ਆ ਹੁਣ ਵੀ ਜੋ
ਵਾਹ, ਇਹ ਇਹ ਚਲੋ ਮਹਾਰਾਜ ਆਪਾਂ ਬੱਚੀ ਦੀ ਜਿਹੜੀ ਆਏ ਆ, ਮੈਂ ਦੱਸਣਾ ਚਾਹੁੰਦਾ ਵੀ ਹਜੇ ਤੱਕ ਵੀ ਇਹ ਨਹੀਂ ਵੀ ਜ਼ਰੂਰੀ ਜਿਹੜੀਆਂ ਚੀਜ਼ਾਂ ਜੇ ਵੀ ਮਤਲਬ ਕੋਈ ਕਰਕੇ ਆਪਣਾ ਧਰਮ ਇੱਕ ਪਰਿਵਰਤਨ ਦੀ ਜਿਹੜੀ ਕਿਤੇ ਇਹ ਵੀ ਸਿੱਖ ਬੈਠੇ ਆ ਇਹ ਵੀ ਜੇ, ਪਰ ਸਭ ਤੋਂ ਵੱਡੀ ਗੱਲ ਆ ਸਾਡੀਆਂ ਆਪਣੀਆਂ ਸੰਸਥਾਵਾਂ ਦੀ, ਸਿੱਖ ਸੰਸਥਾਵਾਂ ਦੀ ਵੱਡੀਆਂ ਜਿਹੜੀਆਂ, ਆਪਾਂ ਕਿਉਂ ਨਹੀਂ ਇਹੋ ਜਿਹੇ ਸਿੱਖਾਂ ਦੇ ਕੋਈ ਆਪਣੇ ਕਾਲਜ ਕਿਉਂ ਨਹੀਂ ਬਣ ਰਹੇ?
ਚੀਜ਼ਾਂ ਦਾ ਤਾਂ ਸਾਨੂੰ ਕੋਈ ਨਹੀਂ ਆ।
ਕਿਉਂ ਨਹੀਂ ਅਸੀਂ ਇਹੋ ਜਿਹੇ ਸਿੱਖਾਂ ਦੇ ਬੱਚਿਆਂ ਨੂੰ ਆਪਾਂ ਕਿਉਂ ਨਹੀਂ ਅੱਗੇ ਲੈ ਕੇ ਜਾ ਰਹੇ, ਕਿਉਂ ਨਹੀਂ ਪੜ੍ਹਾ ਰਹੇ? ਤਦੇ ਹੀ ਉਹ ਪਿੱਛੇ ਰਹਿ ਜਾਂਦੇ ਜਦੋਂ ਆਪਾਂ ਆਪਣਿਆਂ ਦੀ ਇੱਕ ਦੂਜੇ ਦੀ ਵਾਹ ਹੀ ਨਹੀਂ ਫੰਡ ਤੇ ਕਿੱਦਾਂ ਉਹ ਗਾਂਹ ਤਾਂ ਜਾਣਗੇ? ਸਭ ਤੋਂ ਵੱਡੀ
ਅਸੀਂ ਵੀਰ ਜੀ ਜਿਹੜਾ ਸਾਡਾ ਮਾਲ ਡੰਗਰ ਸੀ ਨਾ, ਅਸੀਂ ਬੱਚਿਆਂ ਦੀ ਖਾਤਰ ਅਸੀਂ ਉਹ ਵੀ ਵੇਚ ਕੇ ਇਹਨਾਂ ਨੂੰ ਪੜ੍ਹਾਇਆ।
ਹੂੰ
ਅਸੀਂ ਇਹਨਾਂ ਨੂੰ ਧੀਆਂ ਨਹੀਂ ਸਮਝਿਆ, ਅਸੀਂ ਇਹਨਾਂ ਨੂੰ ਪੁੱਤਾਂ ਤੋਂ ਵੱਧ ਸਮਝਿਆ।
ਠੀਕ ਹੈ ਭੈਣੇ,
ਸਾਡਾ ਬੇਟਾ ਜਿਹੜਾ ਵੱਡੀ ਗੁੱਡੀ ਤੋਂ ਸੱਤ ਸਾਲ ਛੋਟਾ, ਇਹਦੇ ਤੋਂ ਪੰਜ ਸਾਲ ਛੋਟਾ ਹੈ।
ਵਾਹਿਗੁਰੂ।
ਉਹ ਵੀ ਅਸੀਂ
ਚਲੋ ਕੋਈ ਗੱਲ ਨਹੀਂ ਭੈਣੇ, ਹੁਣ ਬੇਫਿਕਰ ਰਹਿ ਵੀਰੇ, ਤੂੰ ਬਾ ਟੈਨਸ਼ਨ ਲਈ ਹੋਈ ਸੀ ਦੋ ਤਿੰਨ ਦਿਨ ਤੋਂ, ਠੀਕ ਆ?
ਠੀਕ ਹੈ ਜੀ।
ਹੁਣ ਕੋਈ ਟੈਨਸ਼ਨ ਨਹੀਂ ਲੈਣੀ, ਬਹੁਤ ਟੈਨਸ਼ਨ ਇਹਨੇ ਲਈ ਹੋ।
ਇਹਨੂੰ ਟੈਨਸ਼ਨ ਕੀ, ਇਹਨੂੰ ਬੜਾ ਜ਼ਿਆਦਾ। ਉਹ ਅੱਜ ਦਰਬਾਰ ਸਾਹਿਬ ਜਾਣਾ ਸੀ, ਬਾਬੇ ਦੀਪ ਸਿੰਘ ਦੇ ਜਾਈਦਾ ਹੈ, ਤੇ
ਹਾਂ,
ਆ ਜਾ ਪੁੱਤ, ਆ ਗਈ ਆਵੇ।
ਉਹ ਅੱਜ ਨਹੀਂ ਗਈ ਨਹੀਂ
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ,
ਨਹੀਂ, ਪਾਠ ਕਰ ਲਿਆ।
ਅੱਜ, ਤੇ ਉਹ ਅੱਜ ਗਈ ਨਹੀਂ ਆ।
ਕੋਈ ਨਹੀਂ, ਕੋਈ ਨਹੀਂ, ਪਾਠ ਕਰ ਮੇਰਾ ਪੁੱਤ, ਕੋਈ ਨਹੀਂ, ਅਰਦਾਸ ਕਰ ਚੜ੍ਹਦੀ ਕਲਾ ਲਈ, ਸਾਰਿਆਂ ਲਈ ਸਰਬੱਤ ਦੇ ਭਲੇ ਦੀ ਚੜ੍ਹਦੀ ਕਲਾ ਨੇ ਪੁੱਤ ਅਰਦਾਸ
ਹਾਂਜੀ ਹਾਂਜੀ।
ਬਹਿ ਜਾਓ ਵੀਰੇ, ਚਾਹ ਪਾਣੀ।
ਕਰਕੇ ਕੋਈ ਗੱਲ ਨਹੀਂ। ਨਹੀਂ ਨਹੀਂ, ਚਾਹ ਨਹੀਂ ਪੀਣੀ ਪੀਣੀ ਨਹੀਂ, ਨਹੀਂ ਨਹੀਂ, ਹੁਣ ਮੰਨ ਲਾ ਮੈਂ ਫੇਰ ਆਉਂਗਾ ਜਦੋਂ ਆਪਾਂ ਫੇਰ ਪੀਵਾਂਗੇ, ਠੀਕ ਆ?
ਨਹੀਂ, ਚਾਹ ਤਾਂ ਹੁਣ ਪਿਆ ਕੇ ਘੱਲਾਂਗੇ। ਅੱਛਾ। ਕਹਿੰਦੇ ਨਾ ਡੇਟ ਲਾਗੇ ਆ ਗਈ ਆ।
ਫੇਰ ਤਰ ਕੋਈ ਗੱਲ ਨਹੀਂ, ਉਹ ਤੇਰਾ ਕਰਦਾ ਨਹੀਂ, ਠੀਕ ਆ ਭੈਣੇ?
ਤਿੰਨਾਂ ਚੌਂ ਦਿਨਾਂ ਦੇ ਵਿੱਚ।
ਤੁਸੀਂ ਬੰਦ ਕਰਕੇ ਮੈਂ ਧੀ ਤੋਂ ਪੁੱਛ ਲੈਂਦੇ ਹਾਂ, ਠੀਕ ਆ? ਸੰਗਤ ਜੀ, ਮੈਂ ਇਹ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਨੂੰ ਨਾ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਤੱਕ ਉੱਤੇ ਜ਼ਰੂਰ ਪਹੁੰਚਾਓ। ਇਹੋ ਜਿਹੇ ਬੱਚੇ ਆਪਾਂ ਇਹ ਕਿੱਦਾਂ ਇਹ ਇਹ ਵੀ ਆਪਣੇ ਧਰਮ ਤੇ ਦੇਖੋ ਖੜੇ ਆ, ਇਹ ਇਹ ਨਹੀਂ ਬਦਲ ਨੂੰ ਜਦੋਂ ਬੰਦਾ ਕਹਿੰਦੇ ਆ ਵੀ ਵੀ ਸਾਨੂੰ ਗਰੀਬੀ ਸੀ, ਅਸੀਂ ਤਾਂ ਸਾਨੂੰ ਮਿਲਿਆ ਨਹੀਂ ਕੁਛ ਵੀ, ਚੱਲ ਗਏ ਉੱਧਰ, ਇਹ ਵੀ ਖੜੇ ਆ, ਪਰ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀ ਬਾਂਹ ਫੜੀਏ, ਸਾਡਾ ਫਰਜ਼ ਬਣਦਾ ਤੇ ਇਹੋ ਜਿਹੇ ਸਿੱਖਾਂ ਦੀ ਅਸੀਂ ਬਾਂਹ ਫੜੀਏ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।